ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਸ ਕਰਦਾ ਸਭ ਚੜ੍ਹਦੀ ਕਲਾ ਚ ਰਹੋਗੇ ਮੈਂ ਸਿੱਖ ਜਗਤ ਨੂੰ ਇੱਕ ਗੱਲ ਦੱਸਣੀ ਚਾਹੁੰਦਾ ਵੀ ਕਈਆਂ ਦੇ ਮਨ ਦੇ ਵਿੱਚ ਇਹ ਸਵਾਲ ਆ ਵੀ ਅਮਰਤਪਾਲ ਸਿੰਘ ਮੈਨੂੰ ਰੋਇਆ ਕਿਉਂ ਆ? ਜੇ ਸ਼ਾਇਦ ਡਰ ਗਿਆ ਮੈਨੂੰ ਪਤਾ ਕਿਉਂ ਰੋਇਆ? ਬਾਕੀ ਗੱਲ ਬਾਅਦ ਚ ਕਰਾਂਗੇ ਆ ਇੱਕ ਮੈਂ ਵੀਡੀਓ ਪਲੇ ਕਰਦਾ ਥੱਲੇ ਵੇਖ ਲਿਓ ਮੈਂ ਤਾਂ ਰੋਇਆ ਵਾਂ ਆ ਵੀਡੀਓ ਵੇਖ ਲਓ ਇਹ ਤਾਂ ਰੋਇਆ ਵਾਂ ਦੇਖ ਲਈ ਦੇਖੀ ਚਲੋ ਦੇਖੀ ਹੁਣ ਤੁਹਾਨੂੰ ਮੇਰੇ ਰੋਣ ਦਾ ਜਿਹੜਾ ਕਾਰਨ ਉਹ ਪਤਾ ਲੱਗ ਜੇ ਦੇਖ ਲਈ ਵੀਡੀਓ ਤੁਸੀਂ ਸਾਰਿਆਂ ਨੇ ਵੀਡੀਓ ਦੇਖ ਲਈ ਹੋਣੀ ਆ ਹੁਣ ਇਹ ਵੀਡੀਓ ਹੈਗੀ ਆ ਪਿੰਡ ਪਿੰਡਰਕਲਾ ਜ਼ਿਲ੍ਹਾ ਮੋਗਾ ਦੀ ਪਿੰਡਰਕਲਾ ਪਿੰਡ ਠਾਣਾ ਧਰਮਕੋਟ ਦੇ ਵਿੱਚ ਪੈਂਦਾ ਮੈਂ ਤਾਂ ਰੋਇਆ ਸੀ ਵੀ ਇਹ 6-7 ਸਾਲ ਦੀ ਬੱਚੀ ਜੋ ਇੱਕ ਲੋੜਵੰਦ ਪਰਿਵਾਰ ਦੇ ਵਿੱਚੋਂ ਹੈਗੀ ਆ ਇਹ ਸ਼ਾਮ ਨੂੰ ਗੁਰਦਰਾ ਸਾਹਿਬ ਮੱਥਾ ਟੇਕਣ ਜਾਂਦੀ ਆ ਬੱਚਿਆਂ ਦੇ ਨਾਲ ਮੱਥਾ ਟੇਕ ਕੇ ਵਾਪਸ ਆਉਂਦੀ ਆ ਜਿਹੜਾ ਪਿੱਛੇ ਇਹ ਕੁੱਤਾ ਲੱਗਿਆ ਉਹਦੇ ਬੱਚੀ ਦੇ ਉਹ ਅਮਰਤ ਧਾਰੀ ਆ ਸਿਰ ਤੇ ਦਸਤਾਰ ਆ ਮੈਂ ਤਾਰੂਣਾ ਵੀ ਜਿਨ੍ਹਾਂ ਨੇ ਜਿਨ੍ਹਾਂ ਦੇ ਪੁਰਖਿਆਂ ਨੇ ਗਜਨੀ ਦੇ ਬਾਜ਼ਾਰਾਂ ਦੇ ਵਿੱਚੋਂ ਅੱਜ ਤੱਕ ਮੋੜ ਕੇ ਲਿਆਂਦੀਆਂ ਸੀ ਤੇ ਅੱਜ ਉਸ ਪੰਜਾਬ ਦੇ ਵਿੱਚ ਰਹਿਣ ਵਾਲੇ ਉਹਨਾਂ ਦੇ ਜਿਹੜੇ ਵੰਛੇ ਕਹਾਉਣ ਵਾਲੇ ਵੀ ਜਾਂ ਸੀ ਦੀ ਉਹਨਾਂ ਦੀ ਔਲਾਦ ਆ ਉਹਨਾਂ ਸੂਰਬੀਰ ਅਣਖੀ ਯੋਧਿਆਂ ਦੀ ਤੇ ਅੱਜ ਉਹ ਗਰੀਬ ਘਰੇ ਜੰਮੀਆਂ ਸਿੱਖਾਂ ਦੀਆਂ ਬਾਲੜੀਆਂ ਜੋ 6-7 ਸਾਲ ਦੀ ਉਮਰ ਆ ਉਹਨਾਂ ਦੇ ਨਾਲ ਛੇੜਛਾੜ ਕਰ ਰਿਹਾ ਵਾ ਮੈਂ ਇਹ ਵੀ ਕਹਿ ਦਿੰਨਾ ਜੇਕਰ ਬੱਚੀ ਕੱਲੀ ਹੁੰਦੀ ਤੇ ਸਖਰ ਦੁਪਹਿਰਾ ਹੁੰਦਾ ਤੇ ਇਹੇ ਬਲਾਤਕਾਰ ਹੋ ਗਿਆ ਸੀ ਤੇ ਹੁਣ ਵੀ ਬਲਾਤਕਾਰ ਹੀ ਆ ਕਿਉਂਕਿ ਉਹਦੇ ਮਨ ਦੇ ਵਿੱਚ ਜਿਹੜੀ ਸੋਚ ਸੀ ਉਹਨੇ ਆਪਦੇ ਮਨ ਦੇ ਅੰਦਰ ਤਾਂ ਇਸ ਬੱਚੀ ਦਾ ਬਲਾਤਕਾਰ ਕਰ ਦਿੱਤਾ ਹੁਣ ਗੱਲ ਆਉਂਦੀ ਆ ਪੰਜਾਬ ਸਰਕਾਰ ਤੇ ਤੇ ਪ੍ਰਸ਼ਾਸਨ ਤੇ ਮੈਂ ਕਿਸੇ ਦਾ ਵਿਰੋਧੀ ਨਹੀਂ ਹੈਗਾ ਪਰ ਸਾਡੇ ਤੋਂ ਇਹ ਚੀਜ਼ਾਂ ਛੱਲੀਆਂ ਨਹੀਂ ਜਾਂਦੀਆਂ ਪੰਜਾਬ 'ਚ ਠੀਕ ਆ ਹੁਣ ਇਹ ਵੀਡੀਓ ਮੈਂ ਪੋਸਟ ਕਰ ਦਿੱਤੀ ਐ ਸਾਡੇ ਕੋਲੇ ਗਾਂਧੀਾਂ ਆਈ ਆ ਅਸੀਂ ਨਾ ਤਾਂ ਕੈਮਰੇ 'ਚੋਂ ਕੱਢ ਕੇ ਲਿਆਏ ਆ ਨਾ ਆਪ ਜਾ ਕੇ ਬਣਾਈ ਆ ਇਹ ਵੀਡੀਓ ਪਹਿਲਾਂ ਹੀ ਲੀਕ ਸੀ ਦੂਜੀ ਗੱਲ ਮੋਗੇ ਦਾ ਤੇ ਧਰਮਕੋਟ ਦਾ ਪ੍ਰਸ਼ਾਸਨ ਇਹਦੇ ਦੇ ਉੱਤੇ ਜਲਦੀ ਤੋਂ ਜਲਦੀ ਐਕਸ਼ਨ ਲਵੇ ਜਿੰਨਾ ਛੇਤੀ ਹੋ ਸਕਦਾ ਜਦੋਂ ਕਪੂਰਿਆਂ ਤੋਂ ਭਿੰਡਰਕਲਾਂ ਨੂੰ ਐਂਟਰ ਹੋਵੋਗੇ ਸਾਹਮਣੇ ਪਿੰਡ 'ਚ ਵੜ ਕੇ ਵੱਡੀ ਸਾਰੀ ਕੋਠੀ ਆ ਖੱਬਿਆ ਹੱਤ ਸੰਦੀਪ ਨਾਮ ਮੁੰਡੇ ਦਾ ਤੇ ਉਹ ਇਸ ਟਾਈਮ ਪਿੰਡ ਰਕਲਾਂ ਦੇ ਵਿੱਚ ਹੈ ਨਹੀਂ ਅਸੀਂ ਪਤਾ ਕਰਾਇਆ ਹੋਇਆ ਜੇ ਪੁਲਿਸ ਅੱਜ ਤਰੀਕ ਹੈਗੀ ਆ 23 ਸਤੰਬਰ ਜੇ ਅੱਜ 23 ਸਤੰਬਰ ਤਰੀਕ ਆ 3:21 ਮਿੰਟ ਹੋ ਗਏ ਜੇ ਅੱਜ ਐਫ ਆਈ ਆਰ ਲਾਉਂਚ ਨਹੀਂ ਕਰਦੇ ਜਵਾਕੜੀ ਦੇ ਬਿਆਨ ਲੈਣ ਜੇ ਨਹੀਂ ਕਰਦੇ ਉਹਨਾਂ ਦੇ ਮੰਨ ਦੇ ਫਿਰ ਤਾਂ ਵੀ ਖਾਲਸਾ ਤਾਂ ਇਹ ਸਜ਼ਾ ਇਹਨੂੰ ਦਊਗਾ ਹੀ ਦਊਗਾ ਜਿੱਥੇ ਮਰਜੀ ਭੱਜ ਲੈਣ ਜਿੱਥੇ ਮਰਜੀ ਲੀਕਾਂ ਕੱਢ ਲੈਣ ਪਰ ਅਸਲ ਦੇ ਵਿੱਚ ਜਦੋਂ ਪ੍ਰੂਫ ਸਾਹਮਣੇ ਆ ਗਿਆ ਤੇ ਪੁਲਿਸ ਨੂੰ ਚਾਹੀਦਾ ਡੇਡੀ ਪੁਲਿਸ ਨਾਲ ਲਾ ਲੈ ਜਾ ਕੇ ਬੱਚੀ ਦੀ ਬੱਚੀ ਦੇ ਨਾਲ ਗੱਲਬਾਤ ਕਰਕੇ ਤੇ ਬੱਚੀ ਦੇ ਮਾਪਿਓ ਦੇ ਬਿਆਨਾਂ ਦੇ ਆਧਾਰ ਤੇ ਇਸ ਦੋਸ਼ੀ ਦੇ ਬਲਾਤਕਾਰ ਦੇ ਤਹਿਤੀ ਇਹਦੇ ਤੇ ਪਕੋਸੋ ਵੀ ਲੱਗੇ ਤੇ ਐਕਟ ਲੱਗੇ ਜਿਹਦੀ ਜਿਹਨੂੰ ਉਮਰ ਕੈਦੀ ਹੋਵੇ ਤੇ ਪਰਚਾ ਦਰਜ ਹੋਣਾ ਚਾਹੀਦਾ ਜੇ ਪ੍ਰਸ਼ਾਸਨ ਇਸ ਵੀਡੀਓ ਦੇ ਆਧਾਰ ਤੇ ਐਕਸ਼ਨ ਦੇ ਵਿੱਚ ਨਹੀਂ ਆਉਦੀ ਫਿਰ ਸਿੰਘਾਂ ਨੂੰ ਦੋਸ਼ ਨਾ ਦਿਓ ਵੀ ਅਮਰਤਪਾਲ ਸਿੰਘ ਦਾ ਕੀ ਹੱਕ ਸੀ ਭਿੰਡਰ ਕਲਾਂ ਦੇ ਵਿੱਚ ਆ ਕੇ ਇੱਕ ਬੰਦੇ ਨੂੰ ਸਜ਼ਾ ਦੇਣ ਦਾ ਅਸੀਂ ਤਾਂ ਭਾਈ ਪਹਿਲਾਂ ਹੀ ਕਿਹਾ ਸੀ ਤਾਂ ਖਾਲਸੇ ਨੇ ਆਪ ਦੇ ਕਾਨੂੰਨ ਲਾਗੂ ਹੀ ਕਰਨੇ ਆ ਇਦੋਂ ਪਹਿਲਾਂ ਖਾਲਸੇ ਦੀ ਕਿਤਾਬ ਖੁੱਲ ਜੇ ਤੇ ਕਾਨੂੰਨ ਨੂੰ ਆਪਦੀ ਕਿਤਾਬ ਖੋਲ ਲੈਣੀ ਚਾਹੀਦੀ ਆ ਤੇ ਇਸ ਦੋਸ਼ੀ ਦਾ ਪਤਾ ਕਰਕੇ ਤੇ ਇਹਨੂੰ ਤਵਾ ਤਵਾ ਛੇਤੀ ਤੋਂ ਛੇਤੀ ਗ੍ਰਿਫਤਾਰ ਕਰਕੇ ਇਹਦਾ ਰਿਮਾਂਡ ਲੈ ਕੇ ਤੇ ਇਹਨੂੰ ਜੇਲ੍ਹ ਭੇਜ ਦਿੱਤਾ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ